ਮਿੱਤਰੋ, ਗੱਲ ਕਰਦੇ ਹਾਂ ਯਕੀਨ ਦੀ, ਗੱਲ ਕਰਦੇ ਹਾਂ ਵਿਸ਼ਵਾਸ ਦੀ। ਜਿਹੜੇ ਇਨਸਾਨ ਨੂੰ ਉਸ ਪ੍ਰਮਾਤਮਾ ਦੇ ਉੱਤੇ ਵਿਸ਼ਵਾਸ ਆ, ਉਹ ਇਨਸਾਨ ਆਪਣੇ ਵਿਸ਼ਵਾਸ ਪ੍ਰਤੀ ਅਟਲ ਰਹਿ ਕੇ ਅਨੇਕਾਂ ਮਿਸਾਲਾਂ ਨੇ ਆਪਣੇ ਭਗਤਾਂ ਦੀ ਪ੍ਰਮਾਤਮਾ ਆਪ ਆਣ ਕੇ ਲਾਜ ਰੱਖਦਾ। ਕਹਿੰਦੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੀ ਗੱਲ ਆ, ਇੱਕ ਸ਼ਹਿਰ ਦਾ ਇੱਕ ਰਾਜਾ ਤੇ ਰਾਜਾ ਬਹੁਤ ਧਰਮੀ ਸੀ, ਪਰ ਰਾਜੇ ਦੇ ਘਰੇ ਔਲਾਦ ਨਹੀਂ ਸੀ। ਰਾਜੇ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਹਵਨ ਕੀਤੇ, ਬੜੇ ਜੱਗ ਕਰਾਏ, ਪਰ ਰਾਜੇ ਦੇ ਘਰੇ ਔਲਾਦ ਨਾ ਹੋਈ। ਕਹਿੰਦੇ ਨੇ ਉਹਨੇ ਬੜੇ ਪੰਡਤਾਂ ਨੂੰ ਸੱਦਿਆ ਤੇ ਸੱਦ ਕੇ ਪੰਡਤਾਂ ਨੂੰ ਪੁੱਛਿਆ ਵੀ ਮੇਰੇ ਘਰੇ ਕਿਉਂ ਔਲਾਦ ਨਹੀਂ ਹੋਈ, ਕੀ ਵਜ੍ਹਾ ਹੈ? ਪੰਡਤਾਂ ਨੇ ਉਸ ਰਾਜੇ ਨੂੰ ਦੱਸਿਆ ਕਿ ਤੂੰ ਆਪਣੇ ਇੱਕ ਨਾਬਾਲਗ ਬੱਚੇ ਦੀ ਬਲੀ ਦੇ, ਜਿਸ ਦੇ ਨਾਲ ਤੇਰੇ ਘਰੇ ਪ੍ਰਮਾਤਮਾ ਪੁੱਤਰ ਦੀ ਦਾਤ ਬਖਸ਼ੇਗਾ। ਰਾਜੇ ਨੇ ਸ਼ਹਿਰ ਦੇ ਵਿੱਚ ਢੰਡੋਰਾ ਫੇਰਿਆ ਕਿ ਸਾਨੂੰ ਇੱਕ ਨਾਬਾਲਗ ਬੱਚੇ ਦੀ ਜ਼ਰੂਰਤ ਹੈ। ਉਸੇ ਸ਼ਹਿਰ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਰਹਿੰਦਾ ਸੀ, ਜਿਸ ਦੇ ਚਾਰ ਬੱਚੇ ਸੀ। ਉਹ ਇਨਸਾਨ ਪੂਰਾ ਦਿਨ ਮਿਹਨਤ ਮਜ਼ਦੂਰੀ ਕਰਦਾ, ਸ਼ਾਮ ਨੂੰ ਆਪਣੇ ਪਰਿਵਾਰ ਵਾਸਤੇ ਰੋਟੀ ਕਮਾ ਕੇ ਲਿਆਉਂਦਾ, ਪਰ ਫਿਰ ਵੀ ਉਸ ਦੇ ਪਰਿਵਾਰ ਦਾ ਕਦੇ ਪੂਰੀ ਨਾ ਪੈਂਦੀ, ਹਮੇਸ਼ਾ ਕਦੀ ਅੱਧੀ ਭੁੱਖੇ ਸੌਣਾ ਪੈਂਦਾ, ਕਦੀ ਰੱਜ ਕੇ ਮਿਲਦੀ। ਇਸ ਹਾਲਤ ਦੇ ਵਿੱਚ ਇਨਸਾਨ ਦਾ ਮਨ ਜਿਹੜਾ ਉਹ ਡਾਵਾਂ ਡੋਲ ਹੁੰਦਾ। ਉਸ ਦੇ ਚੌਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਬਹੁਤ ਹੀ ਭਲਾ ਮਾਨਸ ਅਤੇ ਹਮੇਸ਼ਾ ਚੁੱਪ ਰਹਿਣ ਵਾਲਾ ਬੱਚਾ ਸੀ। ਉਹਨੇ ਹਮੇਸ਼ਾ ਇਕਾਂਤ ਵਿੱਚ ਬੈਠੇ ਰਹਿਣਾ ਅਤੇ ਕਦੇ-ਕਦੇ ਬੱਚਿਆਂ ਦੇ ਨਾਲ ਵੀ ਹੱਸ ਖੇਡ ਲਿਆ ਕਰਨਾ। ਉਸਨੇ ਉਸਦੇ ਬਾਪ ਨੇ ਆਪਣੇ ਮਨ ਅੰਦਰ ਸੋਚਿਆ ਕਿ ਕਿਉਂ ਨਾ ਹੋਵੇ ਕਿ ਇਹ ਬੱਚਾ ਮੇਰਾ ਪੰਜ ਛੇ ਸਾਲ ਦਾ ਹੈ, ਕੰਮ ਵੀ ਕੋਈ ਨਹੀਂ ਕਰਦਾ, ਪਰ ਮੈਨੂੰ ਇਸ ਬੱਚੇ ਦੀ ਦਿਮਾਗੀ ਹਾਲਤ ਜਿਹੜੀ ਉਹ ਵੀ ਠੀਕ ਨਹੀਂ ਲੱਗਦੀ, ਕੱਲ੍ਹ ਵੱਡਾ ਹੋ ਕੇ ਕੀ ਕਰੇਗਾ? ਕਿਉਂ ਨਾ ਹੋਵੇ ਕਿ ਮੈਂ ਰਾਜੇ ਨੂੰ ਇਸ ਬੱਚੇ ਨੂੰ ਵੇਚ ਕੇ ਤੇ ਪੈਸੇ ਵੱਟ ਲਵਾਂ, ਮੇਰਾ ਘਰ-ਬਾਰ ਵੀ ਠੀਕ ਹੋ ਜਾਵੇਗਾ ਅਤੇ ਮੇਰੇ ਦਿਨ ਵੀ ਬਦਲ ਜਾਣਗੇ। ਇਹ ਸੋਚ ਕੇ ਉਸ ਇਨਸਾਨ ਨੇ ਰਾਜੇ ਦੇ ਦਰਬਾਰ ਵਿੱਚ ਇਤਲਾਹ ਕੀਤੀ ਤੇ ਰਾਜੇ ਦੇ ਸਿਪਾਹੀ ਆਏ ਅਤੇ ਬਣਦੀ ਦੌਲਤ, ਧਨ ਦੌਲਤ ਦੇ ਕੇ ਉਸ ਬੱਚੇ ਨੂੰ ਖਰੀਦ ਕੇ ਰਾਜੇ ਦੇ ਦਰਬਾਰ ਵਿੱਚ ਲੈ ਗਏ। ਕਹਿੰਦੇ ਨੇ ਰਾਜੇ ਨੇ ਇੱਕ ਦਿਨ ਸਭਾ ਬੁਲਾਈ, ਪੰਡਤ ਬੁਲਾਏ, ਸਭ ਕੁਝ ਤਿਆਰੀ ਹੋ ਗਈ ਉਸ ਬੱਚੇ ਦੀ ਬਲੀ ਦੇਣ ਵਾਸਤੇ ਔਰ ਬੱਚੇ ਨੂੰ ਨਵਾਇਆ ਧਵਾਇਆ ਗਿਆ। ਵੱਡੇ ਪੁਰੋਹਿਤ ਸੱਦੇ ਗਏ, ਜਿਨ੍ਹਾਂ ਨੇ ਆਪਣੇ ਮੰਤਰਾਂ ਦੁਆਰਾ ਦੇਵੀ ਮਾਂ ਨੂੰ ਸਿੱਧ ਕੀਤਾ ਜਿਹਦੇ ਨਾਂ ਦੀ ਉਹਨਾਂ ਨੇ ਬਲੀ ਦੇਣੀ ਸੀ।
ਰੱਬ ਦਿਓ ਪਿਆਰਿਓ, ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਸਿਆਣੇ ਕਹਿੰਦੇ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਜ਼ਿਆਦਾ ਜ਼ੋਰਾਵਰ ਹੁੰਦਾ। ਇਸ ਕਰਕੇ ਜਦੋਂ ਬੱਚੇ ਨੂੰ ਬਿਲਕੁਲ ਬਲੀ ਦੇਣ ਦੀ ਤਿਆਰੀ ਹੋ ਗਈ ਤਾਂ ਬੱਚੇ ਨੂੰ ਇੱਕ ਪੁਰੋਹਿਤ ਨੇ ਪੁੱਛਿਆ ਕਿ ਤੇਰੀ ਆਖਰੀ ਖਵਾਇਸ਼ ਕੀ ਆ? ਤਾਂ ਉਹ ਬੱਚਾ ਬਿਲਕੁਲ ਘਬਰਾਇਆ ਨਹੀਂ ਕਿਸੇ ਗੱਲੋਂ ਵੇਖ ਕੇ ਮੌਤ ਨੂੰ, ਕਿਉਂਕਿ ਮੌਤ ਸਾਹਮਣੇ ਖੜੀ ਸੀ। ਜਲਾਦ ਟੋਕਾ ਤਿੱਖਾ ਕਰੀ ਜਾ ਰਿਹਾ ਸੀ ਔਰ ਵਾਰ-ਵਾਰ ਉਸ ਦੇ ਉੱਤੇ ਠਿੱਕਰੀ ਮਾਰ ਰਿਹਾ ਸੀ ਔਰ ਬੱਚੇ ਦੀ ਬਲੀ ਦੇਣ ਵਾਸਤੇ ਜਲਾਦ ਬਿਲਕੁਲ ਤਿਆਰ ਪਰ ਤਿਆਰ ਖੜਾ ਸੀ। ਪਰ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਇਹ ਕਹਾਵਤ ਸਿੱਧ ਹੋਣੀ ਸੀ। ਜਦੋਂ ਉਸ ਬੱਚੇ ਨੂੰ ਪੁੱਛਿਆ ਗਿਆ ਕਿ ਤੇਰੀ ਆਖਰੀ ਖਵਾਇਸ਼ ਕੀ ਆ, ਤਾਂ ਉਸ ਬੱਚੇ ਨੇ ਕਿਹਾ ਵੀ ਮੈਂ ਮਿੱਟੀ ਦੇ ਵਿੱਚ ਖੇਡਣਾ ਚਾਹੁੰਦਾ ਜੀ। ਰਾਜੇ ਨੇ ਹੁਕਮ ਕੀਤਾ, ਝੱਟ ਮਿੱਟੀ ਆ ਗਈ। ਬੱਚੇ ਨੇ ਮਿੱਟੀ ਦੀਆਂ ਪੰਜ ਢੇਰੀਆਂ ਬਣਾਈਆਂ। ਬੱਚਾ ਖੇਡਦਾ ਖੇਡਦਾ ਉਸ ਢੇਰੀਆਂ ਦੇ ਨਾਲ ਪਹਿਲੀ ਢੇਰੀ ਦੇ ਮੂਹਰੇ ਅੱਗੇ ਬੈਠਾ, ਉਹਨੂੰ ਮੱਥਾ ਟੇਕਿਆ ਤੇ ਠੁੱਡਾ ਮਾਰ ਕੇ ਢੇਰੀ ਢਾਹ ਦਿੱਤੀ। ਦੂਜੀ ਢੇਰੀ ਨੂੰ ਮੱਥਾ ਟੇਕਿਆ, ਠੁੱਡਾ ਮਾਰ ਕੇ ਉਹ ਵੀ ਢਾਹਤੀ। ਤੀਜੀ ਢੇਰੀ ਨੂੰ ਮੱਥਾ ਟੇਕਿਆ, ਉਹ ਵੀ ਢਾਹਤੀ। ਚੌਥੀ ਢੇਰੀ ਨੂੰ ਮੱਥਾ ਟੇਕਿਆ ਤੇ ਉਹ ਵੀ ਢਾਹਤੀ। ਹੁਣ ਜਿਹੜੀ ਪੰਜਵੀਂ ਢੇਰੀ ਸੀ, ਉਹਨੇ ਪੰਜਵੀਂ ਢੇਰੀ ਦੇ ਮੂਹਰੇ ਪੰਜ ਮਿੰਟ ਬੈਠਾ, ਆਪਣੇ ਮਨ ਹੀ ਮਨ ਅੰਦਰ ਪਰਿਪੂਰਨ ਪਰਮਾਤਮਾ ਨੂੰ ਯਾਦ ਕੀਤਾ ਕਿ ਹੇ ਨਿਰੰਕਾਰ, ਵੀ ਹੁਣ ਤੂੰ ਹੀ ਮੇਰੀ ਰੱਖਿਆ ਕਰਨੀ ਹੈ ਸੱਚੇ ਪਾਤਸ਼ਾਹ, ਮੇਰਾ ਭਰੋਸਾ ਤੇਰੇ ਉੱਤੇ ਹੈ। ਇਹ ਗੱਲ ਕਹਿ ਕੇ ਬੱਚਾ ਰਾਜੇ ਕੋਲੇ ਚਲਾ ਗਿਆ ਤੇ ਰਾਜਾ ਇਹ ਗੱਲ ਸੋਚਣ ਲਈ ਮਜਬੂਰ ਹੋ ਗਿਆ ਕਿ ਇਹ ਪੰਜ ਸਾਲ ਦਾ ਛੋਟਾ ਜਿਹਾ ਬੱਚਾ, ਇਹਨੇ ਕੀ ਕੌਤਕ ਕੀਤਾ, ਕੀ ਕਹਾਣੀ ਕੀਤੀ ਆ। ਤੇ ਇਹ ਗੱਲ ਬੱਚੇ ਦੇ ਜ਼ਬਾਨੀ ਹੀ ਸੁਣਦੇ ਆ। ਜਦੋਂ ਬੱਚੇ ਨੂੰ ਪੁੱਛਿਆ ਗਿਆ ਵੀ ਬੇਟਾ, ਵੀ ਇਹ ਸਭ ਤੂੰ ਕੀ ਕੀਤਾ, ਢੇਰੀਆਂ ਬਣਾਈਆਂ ਤੇ ਢਾਹ ਦਿੱਤੀਆਂ, ਇੱਕ ਢੇਰੀ ਦੇ ਮੂਹਰੇ ਮੱਥਾ ਟੇਕ ਕੇ ਸਾਡੇ ਕੋਲੇ ਚਲਾ ਆਇਆ। ਤਾਂ ਉਸ ਬੱਚੇ ਨੇ ਉਹਨਾਂ ਨੂੰ ਦੱਸਿਆ, ਕਹਿੰਦਾ ਪਹਿਲੀ ਢੇਰੀ ਮੇਰੇ ਮਾਤਾ ਪਿਤਾ ਦੀ ਸੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ। ਉਹਨਾਂ ਦਾ ਫਰਜ਼ ਬਣਦਾ ਸੀ ਕਿ ਮੈਨੂੰ ਸੰਭਾਲ ਕੇ ਰੱਖਦੇ, ਪਾਲ ਪੋਸ ਕੇ ਜਵਾਨ ਕਰਦੇ, ਪਰ ਪਤਾ ਉਹਨਾਂ ਨੂੰ ਵੀ ਸੀ ਤੇ ਮੇਰੀ ਬਲੀ ਦਿੱਤੀ ਜਾਣੀ, ਪਰ ਉਹਨਾਂ ਨੇ ਫਿਰ ਵੀ ਮੈਨੂੰ ਤੇਰੇ ਹੱਥ ਵੇਚ ਦਿੱਤਾ। ਦੂਜੀ ਢੇਰੀ ਮੇਰੇ ਰਿਸ਼ਤੇਦਾਰਾਂ ਦੀ ਸੀ ਜਿਨ੍ਹਾਂ ਦਾ ਫਰਜ਼ ਬਣਦਾ ਸੀਗਾ ਵੀ ਕਮ ਸੇ ਕਮ ਹਾਂ ਦਾ ਨਾਰਾ ਤਾਂ ਜ਼ਰੂਰ ਮਾਰਦੇ, ਪਰ ਉਹਨਾਂ ਨੇ ਵੀ ਕੋਈ ਨਹੀਂ ਬੋਲੇ, ਮੈਂ ਉਹਨਾਂ ਦੀ ਵੀ ਢੇਰੀ ਢਾਹਤੀ। ਤੀਜੀ ਢੇਰੀ ਮੇਰੇ ਪਿੰਡ ਦੇ ਸਰਪੰਚ ਦੀ ਸੀ, ਉਹਦਾ ਫਰਜ਼ ਬਣਦਾ ਕਿ ਆਪਣੇ ਪਿੰਡ ਦੀ ਪਬਲਿਕ ਦੀ ਰੱਖਿਆ ਕਰੇ, ਹਰ ਮਾੜੀ ਚੰਗੀ ਕੰਮ ਗੱਲ ਦਾ ਖਿਆਲ ਰੱਖੇ, ਉਸਨੇ ਵੀ ਕੁਝ ਨਹੀਂ ਬੋਲਿਆ, ਇਸ ਕਰਕੇ ਮੈਂ ਉਹਦੀ ਵੀ ਢੇਰੀ ਢਾਹਤੀ ਹੈ।
ਤੇ ਉਹਨੇ ਕਿਹਾ ਚੌਥੀ ਢੇਰੀ, ਉਹਨੇ ਕਿਹਾ ਚੌਥੀ ਢੇਰੀ ਰਾਜਾ ਤੇਰੀ ਆ। ਰਾਜੇ ਦਾ ਕੰਮ ਹੁੰਦਾ ਆਪਣੀ ਪਰਜਾ ਦੀ ਰੱਖਿਆ ਕਰਨੀ, ਤੇ ਤੂੰ ਆਪਦੇ ਪਰਜਾ ਦੇ ਵਿੱਚੋਂ ਹੀ ਇੱਕ ਬੱਚਾ ਫੜ ਕੇ ਤੇ ਉਸ ਦੀ ਬਲੀ ਦੇ ਕੇ ਰੱਬ ਨੂੰ ਖੁਸ਼ ਕਰਕੇ ਪਰਮਾਤਮਾ ਤੋਂ ਪੁੱਤ ਲੈਣਾ ਚਾਹਣਾ, ਤੇ ਇਸ ਕਰਕੇ ਮੈਂ ਤੇਰੀ ਵੀ ਢੇਰੀ ਢਾਹ ਦਿੱਤੀ ਆ। ਜਦੋਂ ਇਹ ਗੱਲ ਰਾਜੇ ਦੇ ਕੰਨਾਂ ਦੇ ਵਿੱਚ ਆਵਾਜ਼ ਪਈ ਅਤੇ ਰਾਣੀ ਦੇ ਕੰਨਾਂ ਵਿੱਚ ਆਵਾਜ਼ ਪਈ, ਤੇ ਜਦੋਂ ਪਰਮਾਤਮਾ ਦੇ ਅੱਗੇ ਉਸ ਬੱਚੇ ਨੇ ਸੱਚੇ ਹਿਰਦੋਂ ਅਰਦਾਸ ਕੀਤੀ ਸੀ, ਤੇ ਉਹ ਪਰਮਾਤਮਾ ਰਾਣੀ ਦੇ ਤੇ ਰਾਜੇ ਦੇ ਦਿਲ ਵਿੱਚ ਆਣ ਵਸਿਆ। ਰਾਣੀ ਰਾਜੇ ਨੂੰ ਕਹਿਣ ਲੱਗੀ ਕਿ ਰਾਜਨ, ਕੀ ਯਕੀਨ ਆ ਕਿ ਆਪਾਂ ਇਸ ਬੱਚੇ ਬੱਚੇ ਦੀ ਬਲੀ ਦੇ ਦਈਏ ਤੇ ਬੱਚੇ ਦੀ ਬਲੀ ਦੇਣ ਤੋਂ ਬਾਅਦ ਵੀ ਪਰਮਾਤਮਾ ਆਪਾਂ ਨੂੰ ਪੁੱਤ ਦੇ ਦੇਵੇ ਜਾਂ ਨਾ ਦੇਵੇ, ਆਪਾਂ ਜੀਵ ਹੱਤਿਆ ਵੀ ਕਰ ਲਈਏ। ਇਹ ਗੱਲ ਸੋਚਣ ਵਾਸਤੇ ਰਾਣੀ ਨੇ ਰਾਜੇ ਨੂੰ ਮਜਬੂਰ ਕਰ ਦਿੱਤਾ ਔਰ ਰਾਜੇ ਨੇ ਆਪਣੇ ਮਨ ਅੰਦਰ ਇੱਕ ਫੈਸਲਾ ਲਿਆ। ਜਦੋਂ ਉਸ ਅਕਾਲ ਪੁਰਖ ਦੀ, ਪਰਮਾਤਮਾ ਦੀ ਨਿਗਾਹ ਸਿੱਧੀ ਹੋ ਜਾਵੇ ਤੇ ਫਿਰ ਇਸ ਤਰ੍ਹਾਂ ਵੀ ਹੋ ਜਾਂਦਾ। ਰਾਜੇ ਨੇ ਫੈਸਲਾ ਲਿਆ ਕਿ ਅੱਜ ਤੋਂ ਮੇਰੇ ਰਾਜ ਦਾ ਉੱਤਰਾਅਧਿਕਾਰੀ ਇਹ ਬੱਚਾ ਹੋਵੇਗਾ। ਉਸ ਬੱਚੇ ਨੂੰ ਗੋਦ ਲੈ ਲਿਆ ਔਰ ਕਿੱਥੇ ਉਹਦੇ ਮੱਥੇ ਤੇ ਤਿਲਕ ਲਾ ਕੇ ਜਲਾਦ ਉਹਨੂੰ ਵੱਢਣ ਦੀ ਤਿਆਰੀ ਕਰਨ ਲੱਗਾ ਸੀ, ਕਿੱਥੇ ਜਦੋਂ ਉਸ ਅਕਾਲ ਪੁਰਖ ਦੀ ਕਲਾ ਵਰਤੀ ਤੇ ਉਸ ਰਾਜੇ ਨੂੰ ਰਾਜੇ ਨੇ ਉਸ ਬੱਚੇ ਨੂੰ ਮੌਤ ਦੇ ਮੂੰਹ 'ਚ ਲਿਜਾਣ ਦੀ ਬਜਾਏ ਉਸ ਰਾਜ ਤਖਤ ਦਾ ਮਾਲਕ ਬਣਾ ਦਿੱਤਾ ਅਤੇ ਉਹਦਾ ਉੱਤਰਾਅਧਿਕਾਰੀ ਬਣਾਤਾ। ਹੁਣ ਤੁਸੀਂ ਇਸ ਕਹਾਣੀ ਤੋਂ ਕੀ ਸਮਝੇ ਹੋ? ਜਿਨ ਰੱਖਿਆ ਭਰੋਸਾ ਤੇਰੇ ਨਾਮ ਤੇ, ਤੇ ਬੇੜਾ ਉਸਦਾ ਪਾਰ ਹੋ ਗਿਆ। ਜਿਨ੍ਹਾਂ ਨੇ ਵੀ ਪ੍ਰਮਾਤਮਾ ਤੇ ਭਰੋਸਾ ਰੱਖਿਆ, ਜਿਹੜੇ ਲੋਕ ਵੀ ਸੱਚੇ ਮਨੋਂ ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਨੇ, ਵਾਹਿਗੁਰੂ ਉਹਨਾਂ ਦੀ ਲਾਜ ਆਪ ਰੱਖਦਾ, ਆਪਣੇ ਭਗਤਾਂ ਦੀ ਆਪ ਲਾਜ ਰੱਖਦਾ। ਸੋ ਇਸ ਲਈ ਦੋ ਵੇਲੇ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਦੋ ਵੇਲੇ ਪ੍ਰਸ਼ਾਦਾ ਛਕਦਿਆਂ, ਸੌਂਦਿਆਂ, ਬਹਿੰਦਿਆਂ, ਉੱਠਦਿਆਂ ਉਸ ਵਾਹਿਗੁਰੂ ਦਾ ਦੋ ਵੇਲੇ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਪ੍ਰਮਾਤਮਾ ਸਭ ਦੇ ਭੰਡਾਰੇ ਭਰਪੂਰ ਕਰੇ ਤੇ ਸਭ ਦੇ ਘਰਾਂ ਵਿੱਚ ਬਰਕਤਾਂ ਪਾਵੇ। ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣੇ ਖਾਤੇ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਵੀਰੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।